ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Cooking of Punjab ਤੇ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਘਰ ਵਿੱਚ ਸਿੰਪਲ ਤਰੀਕੇ ਨਾਲ ਚੱਪਣ ਕੱਦੂਆਂ ਦੀ ਬਹੁਤ ਹੀ ਟੇਸਟੀ ਸਬਜ਼ੀ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਇਹ ਸਬਜ਼ੀ ਖਾਣ ਵਿੱਚ ਬਹੁਤ ਹੀ ਸਵਾਦ ਲੱਗਦੀ ਹੈ। ਇੱਧਰ ਸਬਜ਼ੀ ਬਣਾਉਣ ਲਈ ਮੈਂ 500 ਗ੍ਰਾਮ ਚੱਪਣ ਕੱਦੂ ਲੈ ਲਏ ਸੀ। ਤੁਸੀਂ ਆਪਣੇ ਪਰਿਵਾਰ ਦੇ ਹਿਸਾਬ ਨਾਲ ਸਬਜ਼ੀ ਲੈ ਸਕਦੇ ਹੋ। ਮੇਰੇ ਕੋਲ ਥੋੜ੍ਹੇ ਜਿਹੇ ਵੱਡੇ ਚੱਪਣ ਕੱਦੂ ਨੇ, ਤੁਸੀਂ ਮੀਡੀਅਮ ਸਾਈਜ਼ ਦੇ ਛੋਟੇ ਚੱਪਣ ਕੱਦੂ ਵੀ ਲੈ ਸਕਦੇ ਹੋ। ਮੈਂ ਚੱਪਣ ਕੱਦੂਆਂ ਨੂੰ ਚੰਗੀ ਤਰ੍ਹਾਂ ਧੋ ਲਿਆ ਸੀ। ਹੁਣ ਅਸੀਂ ਉੱਪਰੋਂ ਤੇ ਦੂਸਰੀ ਸਾਈਡ ਤੋਂ ਚੰਗੀ ਤਰ੍ਹਾਂ ਡੰਡੀ ਨੂੰ ਕਰਦ ਨਾਲ ਰਿਮੂਵ ਕਰ ਦੇਵਾਂਗੇ ਤੇ ਇਸ ਨੂੰ ਹਲਕਾ ਹਲਕਾ ਕਰਦ ਨਾਲ ਉੱਪਰੋਂ ਛਿੱਲ ਲਵਾਂਗੇ। ਥੋੜ੍ਹੀ ਜਿਹੀ ਇਸ ਦੀ ਸਕਿਨ ਥੋੜ੍ਹੀ ਜਿਹੀ ਪਤਲੀ ਹੁੰਦੀ ਆ, ਆਸਾਨੀ ਨਾਲ ਛਿੱਲੀ ਜਾਂਦੀ ਆ। ਤੁਸੀਂ ਇਸ ਨੂੰ ਬਗੈਰ ਛਿੱਲੇ ਤੇ ਵੀ ਬਣਾ ਸਕਦੇ ਹੋ। ਮੈਂ ਚੰਗੀ ਤਰ੍ਹਾਂ ਇਹਨਾਂ ਨੂੰ ਇਸੇ ਤਰ੍ਹਾਂ ਉੱਪਰੋਂ ਛਿੱਲ ਕੇ ਤਿਆਰ ਕਰ ਲਵਾਂਗੀ। ਸਾਰੇ ਚੱਪਣ ਕੱਦੂਆਂ ਨੂੰ ਮੈਂ ਹਲਕਾ ਹਲਕਾ ਛਿੱਲ ਲਿਆ ਸੀ, ਜ਼ਿਆਦਾ ਮੈਂ ਇਸ ਦਾ ਮੋਟਾ ਛਿਲਕਾ ਨਹੀਂ ਲਾਇਆ ਕਿਉਂਕਿ ਇਹ ਥੋੜ੍ਹੇ ਜਿਹੇ ਕੱਚੇ ਹੀ ਹੁੰਦੇ ਨੇ। ਹੁਣ ਮੈਂ ਇਸ ਨੂੰ ਧੋ ਲਿਆ ਸੀ, ਹੁਣ ਇਸ ਨੂੰ ਕੱਟ ਲਵਾਂਗੇ। ਇਸ ਦੇ ਪੀਸ ਮੈਂ ਲੰਬੇ ਲੰਬੇ ਕੱਟਾਂਗੀ, ਤੁਸੀਂ ਆਪਣੇ ਹਿਸਾਬ ਨਾਲ ਇਹਨਾਂ ਦੇ ਕਟਿੰਗ ਕਰ ਸਕਦੇ ਹੋ। ਪੀਸ ਇਸ ਦੇ ਨਾ ਹੀ ਮੈਂ ਜ਼ਿਆਦਾ ਬਰੀਕ ਤੇ ਨਾ ਹੀ ਜ਼ਿਆਦਾ ਮੋਟੇ ਕੱਟੇ ਨੇ, ਕਿਉਂਕਿ ਇਹ ਸਬਜ਼ੀ ਜਲਦੀ ਪੱਕ ਜਾਂਦੀ ਹੈ, ਇਸ ਲਈ ਮੈਂ ਥੋੜ੍ਹੇ ਜਿਹੇ ਮੋਟੇ ਲੰਬੇ ਪੀਸ ਕੱਟੇ ਨੇ। ਹੁਣ ਸਾਰੇ ਚੱਪਣਾ ਕੱਦੂਆਂ ਨੂੰ ਮੈਂ ਇਸੇ ਤਰ੍ਹਾਂ ਕੱਟ ਕੇ ਤਿਆਰ ਕਰ ਲਵਾਂਗੇ। ਹੁਣ ਸਾਰੇ ਚੱਪਣ ਕੱਦੂ ਮੈਂ ਕੱਟ ਲਏ ਸੀ। ਪੀਸ ਦੇ ਨਾ ਹੀ ਜ਼ਿਆਦਾ ਮੋਟੇ ਨੇ ਤੇ ਨਾ ਹੀ ਜ਼ਿਆਦਾ ਬਰੀਕ ਨੇ। ਮੈਂ ਇਹਨਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਧੋ ਲਿਆ ਸੀ। ਹੁਣ ਮੈਂ ਗੈਸ ਤੇ ਪੈਨ ਰੱਖ ਦਿੱਤਾ। ਇਸ ਵਿੱਚ ਇੱਕ ਵੱਡਾ ਚਮਚ ਸਰ੍ਹੋਂ ਦਾ ਤੇਲ ਦਾ ਪਾਵਾਂਗੇ। ਤੁਸੀਂ ਕੁਕਿੰਗ ਆਇਲ ਕੋਈ ਵੀ ਲੈ ਸਕਦੇ ਹੋ ਤੜਕੇ ਲਈ। ਮੈਂ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੀ ਤਾਂ ਜੋ ਇਸ ਦੀ ਸਾਰੀ ਕੜੱਤਣ ਨਿਕਲ ਜਾਵੇ। ਹੁਣ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਇਸ ਵਿੱਚ ਕੱਟੇ ਹੋਏ ਚੱਪਣ ਕੱਦੂ ਪਾ ਦੇਵਾਂਗੇ। ਚੱਪਣ ਕੱਦੂਆਂ ਨੂੰ ਮੈਂ ਪਹਿਲਾਂ ਫਰਾਈ ਕਰਾਂਗੀ। ਚੱਪਣ ਕੱਦੂਆਂ ਨੂੰ ਜਦ ਫਰਾਈ ਕਰਕੇ ਸਬਜ਼ੀ ਬਣਾਉਂਦੇ ਹਾਂ ਤਾਂ ਸਬਜ਼ੀ ਆਪਣੀ ਬਹੁਤ ਹੀ ਟੇਸਟੀ ਬਣਦੀ ਹੈ। ਹੁਣ ਸਾਰੇ ਚੱਪਣ ਕੱਦੂ ਮੈਂ ਤੇਲ ਵਿੱਚ ਪਾ ਦਿੱਤੇ। ਹੁਣ ਇਸ ਨੂੰ ਮੈਂ 2 ਕੁ ਮਿੰਟ ਲਈ ਹਾਈ ਫਲੇਮ 'ਤੇ ਇਸੇ ਤਰ੍ਹਾਂ ਪਕਾ ਲਵਾਂਗੀ ਤਾਂ ਜੋ ਜਿਹੜਾ ਇਸ ਦਾ ਵਿਚਲਾ ਪਾਣੀ ਆ ਚੰਗੀ ਤਰ੍ਹਾਂ ਸੁੱਕ ਜਾਵੇ। ਹੁਣ 2-3 ਮਿੰਟ ਮੈਂ ਇਸ ਨੂੰ ਇਸੇ ਤਰ੍ਹਾਂ ਹਾਈ ਫਲੇਮ 'ਤੇ ਪਕਾ ਲਿਆ। ਹੁਣ ਮੈਂ 2-3 ਮਿੰਟ ਇਸ ਨੂੰ ਢੱਕ ਕੇ ਪਕਾ ਲਵਾਂਗੀ ਤਾਂ ਜੋ ਚੰਗੀ ਤਰ੍ਹਾਂ ਇਹਨਾਂ ਦਾ ਕਲਰ ਥੋੜ੍ਹਾ ਜਿਹਾ ਲਾਈਟ ਜਿਹਾ ਹੋ ਜਾਵੇ। ਹੁਣ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਲਿਆ, ਇਹਨਾਂ 'ਤੇ ਥੋੜ੍ਹੀ ਜਿਹੀ ਬਰਾਊਨ ਜਿਹੀ ਲੇਅਰ ਆ ਗਈ। ਬਹੁਤ ਹੀ ਵਧੀਆ ਆਪਣੇ ਚੱਪਣ ਕੱਦੂ ਫਰਾਈ ਹੋਏ ਨੇ। ਹੁਣ ਮੈਂ ਥੋੜ੍ਹੀ ਜਿਹੀ ਇਹਨਾਂ ਦੀ ਸਾਈਡ ਚੇਂਜ ਕਰਕੇ ਇਹਨਾਂ ਨੂੰ ਦੂਸਰੀ ਸਾਈਡ ਤੋਂ ਵੀ ਫਰਾਈ ਕਰ ਲਵਾਂਗੀ। ਸਾਰੇ ਚੱਪਣ ਕੱਦੂਆਂ ਨੂੰ ਮੈਂ ਚੰਗੀ ਤਰ੍ਹਾਂ ਇਸੇ ਤਰ੍ਹਾਂ ਫਰਾਈ ਕਰ ਲਿਆ। ਹੁਣ ਇਸ ਦਾ ਸਾਰਾ ਐਕਸਟਰਾ ਆਇਲ ਨਿਚੋੜ ਕੇ ਇਸ ਨੂੰ ਇੱਕ ਪਲੇਟ ਵਿੱਚ ਕੱਢ ਲਵਾਂਗੇ। ਇਸ ਤਰ੍ਹਾਂ ਜੇ ਫਰਾਈ ਕਰਕੇ ਸਬਜ਼ੀ ਬਣਾਉਂਦੇ ਹਾਂ ਤਾਂ ਸਬਜ਼ੀ ਆਪਣੀ ਬਹੁਤ ਹੀ ਵਧੀਆ ਬਣਦੀ ਹੈ। ਹੁਣ ਸਾਰੇ ਚੱਪਣ ਕੱਦੂਆਂ ਨੂੰ ਮੈਂ ਪਲੇਟ ਵਿੱਚ ਕੱਢ ਲਵਾਂਗੀ ਇਸ ਦਾ ਤੇਲ ਨਿਚੋੜ ਕੇ। ਹੁਣ ਜਿਹੜਾ ਬਚਿਆ ਹੋਇਆ ਤੇਲ ਸੀ, ਉਸ ਵਿੱਚ ਮੈਂ ਅੱਧਾ ਚਮਚ ਵੱਡਾ ਸਰ੍ਹੋਂ ਦੇ ਤੇਲ ਦਾ ਹੋਰ ਪਾ ਦੇਵਾਂਗੀ, ਕਿਉਂਕਿ ਮੈਨੂੰ ਥੋੜ੍ਹਾ ਜਿਹਾ ਤੇਲ ਘੱਟ ਲੱਗ ਰਿਹਾ ਸੀ।
ਹੁਣ ਤੇਲ ਨੂੰ ਮੈਂ ਚੰਗੀ ਤਰ੍ਹਾਂ ਗਰਮ ਕਰ ਲਵਾਂਗੀ। ਤੇਲ ਆਪਣਾ ਗਰਮ ਹੈ। ਹੁਣ ਇਸ ਵਿੱਚ ਮੈਂ 1 ਚਮਚ ਜੀਰੇ ਦਾ ਪਾ ਦੇਵਾਂਗੇ। ਜੀਰੇ ਨੂੰ ਚੰਗੀ ਤਰ੍ਹਾਂ ਲਾਈਟ ਬਰਾਊਨ ਜਿਹਾ ਹੋਣ ਤੱਕ ਭੁੰਨ ਲਵਾਂਗੇ। ਜੀਰੇ ਨੂੰ ਮੈਂ ਚੰਗੀ ਤਰ੍ਹਾਂ ਤੜਕੇ ਵਿੱਚ ਪਕਾ ਲਿਆ। ਤੁਸੀਂ ਖੜੇ ਮਸਾਲੇ ਕੋਈ ਵੀ ਸਬਜ਼ੀ ਵਿੱਚ ਪਾ ਸਕਦੇ ਹੋ ਇਸ ਨੂੰ ਹੋਰ ਵੀ ਟੇਸਟੀ ਬਣਾਉਣ ਲਈ, ਪਰ ਮੈਂ ਸਿੰਪਲ ਜਿਹੇ ਮਸਾਲੇ ਵਰਤਦੀ ਹਾਂ ਸਬਜ਼ੀ ਵਿੱਚ। ਹੁਣ ਇਸ ਵਿੱਚ ਕੱਟੇ ਹੋਏ 3 ਮੀਡੀਅਮ ਸਾਈਜ਼ ਦੇ ਪਿਆਜ਼ ਪਾ ਦੇਵਾਂਗੇ। ਪਿਆਜ਼ਾਂ ਨੂੰ ਮੈਂ ਬਰੀਕ ਕੱਟ ਲਿਆ ਸੀ, ਤੁਸੀਂ ਪਿਆਜ਼ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਹੁਣ ਚੰਗੀ ਤਰ੍ਹਾਂ ਇਸ ਨੂੰ ਤੜਕੇ ਵਿੱਚ ਉਦੋਂ ਤੱਕ ਪਕਾਵਾਂਗੇ ਜਦ ਤੱਕ ਕਿ ਇਹਨਾਂ ਦਾ ਕਲਰ ਥੋੜ੍ਹਾ ਜਿਹਾ ਲਾਈਟ ਬਰਾਊਨ ਜਿਹਾ ਨਹੀਂ ਹੋ ਜਾਂਦਾ। ਹੁਣ 2-3 ਮਿੰਟ ਹੋ ਗਏ ਸੀ ਪਿਆਜ਼ਾਂ ਨੂੰ ਪਕਾਉਂਦਿਆਂ। ਹੁਣ ਇਹਨਾਂ ਦਾ ਪਾਣੀ ਵੀ ਚੰਗੀ ਤਰ੍ਹਾਂ ਸੁੱਕ ਗਿਆ, ਇਹਨਾਂ ਦਾ ਕਲਰ ਵੀ ਥੋੜ੍ਹਾ ਜਿਹਾ ਲਾਈਟ ਪਿੰਕ ਜਿਹਾ ਹੋ ਗਿਆ। ਹੁਣ ਇਸ ਵਿੱਚ ਮੈਂ ਅਦਰਕ, ਲਸਣ ਅਤੇ ਹਰੀ ਮਿਰਚ ਦਾ ਕੁੱਟਿਆ ਹੋਇਆ ਪੇਸਟ ਪਾਵਾਂਗੇ। ਮੈਂ 4 ਹਰੀਆਂ ਮਿਰਚਾਂ ਲਈਆਂ ਸੀ, ਤੁਸੀਂ ਮਿਰਚ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ। ਤੁਸੀਂ ਅਦਰਕ ਲਸਣ ਨੂੰ ਕੱਟ ਕੇ ਵੀ ਪਾ ਸਕਦੇ ਹੋ। ਜਦ ਕੁੱਟ ਕੇ ਸਬਜ਼ੀ ਵਿੱਚ ਕਿਸੇ ਵਿੱਚ ਅਦਰਕ ਲਸਣ ਪਾਉਂਦੇ ਹਾਂ ਤਾਂ ਇਸ ਦਾ ਫਲੇਵਰ ਬਹੁਤ ਵਧੀਆ ਆਉਂਦਾ ਹੈ। ਹੁਣ ਚੰਗੀ ਤਰ੍ਹਾਂ ਮੈਂ ਅਦਰਕ ਲਸਣ ਨੂੰ 2-3 ਮਿੰਟ ਲਈ ਪਕਾ ਲਿਆ ਸੀ ਤਾਂ ਜੋ ਇਸ ਦਾ ਕੱਚਾ ਫਲੇਵਰ ਖਤਮ ਹੋ ਜਾਵੇ। ਅਦਰਕ ਲਸਣ ਆਪਣਾ ਪੱਕ ਕੇ ਤਿਆਰ ਹੈ। ਹੁਣ ਇਸ ਵਿੱਚ ਮੈਂ ਕੱਦੂਕਸ਼ ਕਰੇ ਹੋਏ 2 ਮੀਡੀਅਮ ਸਾਈਜ਼ ਦੇ ਟਮਾਟਰ ਪਾ ਦੇਵਾਂਗੇ। ਤੁਸੀਂ ਟਮਾਟਰ ਆਪਣੇ ਹਿਸਾਬ ਨਾਲ ਵੱਧ ਘੱਟ ਲੈ ਸਕਦੇ ਹੋ। ਮੈਂ ਟਮਾਟਰਾਂ ਨੂੰ ਕੱਦੂਕਸ਼ ਕਰਕੇ ਪਾਇਆ, ਤੁਸੀਂ ਮਿਕਸੀ ਜਾਰ ਵਿੱਚ ਇਹਨਾਂ ਨੂੰ ਗ੍ਰਾਈਂਡ ਕਰਕੇ ਵੀ ਪਾ ਸਕਦੇ ਹੋ। ਹੁਣ ਚੰਗੀ ਤਰ੍ਹਾਂ ਟਮਾਟਰਾਂ ਨੂੰ ਤੜਕੇ ਵਿੱਚ ਪਕਾ ਲਵਾਂਗੇ ਜਦ ਤੱਕ ਕਿ ਟਮਾਟਰਾਂ ਦਾ ਪਾਣੀ ਚੰਗੀ ਤਰ੍ਹਾਂ ਸੁੱਕ ਨਹੀਂ ਜਾਂਦਾ। ਹੁਣ ਮੈਂ ਇਸ ਵਿੱਚ ਟੇਸਟ ਦੇ ਅਕੋਰਡਿੰਗ 1.5 ਚਮਚ ਨਮਕ ਦਾ ਪਾ ਦੇਵਾਂਗੇ। ਨਮਕ ਪਾਉਣ ਨਾਲ ਚੰਗੀ ਤਰ੍ਹਾਂ ਟਮਾਟਰ ਅਤੇ ਪਿਆਜ਼ ਆਪਣੇ ਪੱਕ ਜਾਣਗੇ। ਹੁਣ ਢੱਕ ਕੇ ਇਸ ਨੂੰ ਉਦੋਂ ਤੱਕ ਪਕਾਵਾਂਗੇ ਜਦ ਤੱਕ ਕਿ ਟਮਾਟਰ ਅਤੇ ਪਿਆਜ਼ ਆਪਣੇ ਚੰਗੀ ਤਰ੍ਹਾਂ ਪੱਕ ਨਹੀਂ ਜਾਂਦੇ। ਗੈਸ ਦੀ ਫਲੇਮ ਮੈਂ ਮੀਡੀਅਮ ਕਰ ਦਿੱਤੀ। ਮੀਡੀਅਮ ਫਲੇਮ 'ਤੇ ਇਸ ਨੂੰ 2-3 ਮਿੰਟ ਲਈ ਪਕਾ ਲਵਾਂਗੇ। ਹੁਣ 3-4 ਮਿੰਟ ਹੋ ਗਏ ਸੀ ਮੀਡੀਅਮ ਫਲੇਮ 'ਤੇ ਤੜਕੇ ਨੂੰ ਪੱਕਦੇ। ਟਮਾਟਰ ਵੀ ਆਪਣੇ ਚੰਗੀ ਤਰ੍ਹਾਂ ਪੱਕ ਗਏ, ਪਿਆਜ਼ਾਂ ਦਾ ਵੀ ਕਲਰ ਆਪਣਾ ਅੱਗੇ ਨਾਲੋਂ ਡਾਰਕ ਜਿਹਾ ਹੋ ਗਿਆ, ਤੜਕੇ ਨੇ ਤੇਲ ਵੀ ਛੱਡਤਾ। ਹੁਣ ਇਸ ਵਿੱਚ ਬੇਸਿਕ ਜਿਹੇ ਮਸਾਲੇ ਐਡ ਕਰ ਦੇਵਾਂਗੇ। ਅੱਧਾ ਚਮਚ ਇਸ ਵਿੱਚ ਮੈਂ ਹਲਦੀ ਦਾ ਪਾਵਾਂਗੇ। ਤੁਸੀਂ ਮਸਾਲਿਆਂ ਦੀ ਕੁਆਂਟਿਟੀ ਆਪਣੇ ਹਿਸਾਬ ਨਾਲ ਅਤੇ ਸਬਜ਼ੀ ਦੇ ਹਿਸਾਬ ਨਾਲ ਲੈ ਸਕਦੇ ਹੋ। ਅੱਧਾ ਚਮਚ ਮੈਂ ਇਸ ਵਿੱਚ ਹਲਦੀ ਦਾ ਪਾਤਾ, ਚਮਚ ਦਾ ਚੌਥਾ ਹਿੱਸਾ ਇਸ ਵਿੱਚ ਦੇਗੀ ਲਾਲ ਮਿਰਚ ਦਾ ਪਾਵਾਂਗੇ ਅਤੇ ਅੱਧਾ ਚਮਚ ਇਸ ਵਿੱਚ ਮੈਂ ਗਰਮ ਮਸਾਲੇ ਦਾ ਪਾਵਾਂਗੇ। ਤੁਸੀਂ ਸਬਜ਼ੀ ਦਾ ਸਵਾਦ ਬਣਾਉਣ ਲਈ ਇਸ ਵਿੱਚ ਕੋਈ ਵੀ ਮਸਾਲੇ ਐਡ ਕਰ ਸਕਦੇ ਹੋ। ਹੁਣ ਸਾਰੇ ਮਸਾਲੇ ਮੈਂ ਇਸ ਵਿੱਚ ਪਾ ਦਿੱਤੇ। ਹੁਣ ਚੰਗੀ ਤਰ੍ਹਾਂ ਮਸਾਲਿਆਂ ਨੂੰ ਇੱਕ ਅੱਧੇ ਮਿੰਟ ਲਈ ਤੜਕੇ ਵਿੱਚ ਪਕਾ ਲਵਾਂਗੇ ਤਾਂ ਜੋ ਹਲਦੀ ਵੀ ਆਪਣੀ ਚੰਗੀ ਤਰ੍ਹਾਂ ਪੱਕ ਜਾਵੇ। ਹੁਣ ਮੈਂ ਇੱਕ ਅੱਧੇ ਮਿੰਟ ਲਈ ਤੜਕੇ ਵਿੱਚ ਮਸਾਲਿਆਂ ਨੂੰ ਚੰਗੀ ਤਰ੍ਹਾਂ ਪਕਾ ਲਿਆ, ਮਸਾਲੇ ਨੇ ਵੀ ਤੇਲ ਛੱਡ ਦਿੱਤਾ। ਹੁਣ ਇਸ ਵਿੱਚ ਮੈਂ 3-4 ਚਮਚ ਫੈਂਟੀ ਹੋਈ ਮਲਾਈ ਦੇ ਪਾਵਾਂਗੇ। ਮਲਾਈ ਪਾਉਣ ਨਾਲ ਸਬਜ਼ੀ ਦਾ ਟੇਸਟ ਹੋਰ ਵੀ ਵੱਧ ਜਾਂਦਾ ਹੈ। ਤੁਸੀਂ ਮਲਾਈ ਦੀ ਜਗ੍ਹਾ 'ਤੇ ਇਸ ਵਿੱਚ ਫਰੈਸ਼ ਕਰੀਮ ਵੀ ਪਾ ਸਕਦੇ ਹੋ। ਹੁਣ ਚੰਗੀ ਤਰ੍ਹਾਂ ਮਲਾਈ ਪਾ ਕੇ ਮੀਡੀਅਮ ਫਲੇਮ 'ਤੇ ਇਸ ਨੂੰ ਲਗਾਤਾਰ ਮਲਾਈ ਨੂੰ ਇਸ ਵਿੱਚ ਪਕਾ ਲਵਾਂਗੇ ਜਦ ਤੱਕ ਕਿ ਮਲਾਈ ਆਪਣਾ ਤੇਲ ਨਹੀਂ ਛੱਡ ਦਿੰਦੀ।
ਹੁਣ ਮਲਾਈ ਨੂੰ ਵੀ ਮੈਂ 1-2 ਮਿੰਟ ਲਈ ਪਕਾ ਲਿਆ ਸੀ। ਚੰਗੀ ਤਰ੍ਹਾਂ ਮਲਾਈ ਪਾ ਕੇ ਤੜਕੇ ਦਾ ਕਲਰ ਬਹੁਤ ਹੀ ਵਧੀਆ ਆ ਰਿਹਾ ਹੈ। ਹੁਣ ਇਸ ਵਿੱਚ ਮੈਂ ਫਰਾਈ ਕਰੇ ਹੋਏ ਚੱਪਣ ਕੱਦੂ ਪਾ ਦੇਵਾਂਗੇ। ਸਾਰੇ ਚੱਪਣ ਕੱਦੂ ਮੈਂ ਪਾ ਦਿੱਤੇ। ਚੱਪਣ ਕੱਦੂ ਆਪਣਾ ਪਾਣੀ ਬਹੁਤ ਛੱਡ ਦਿੰਦੇ ਹਨ, ਇਸ ਲਈ ਇਸ ਵਿੱਚ ਮੈਂ ਬਿਲਕੁਲ ਵੀ ਪਾਣੀ ਨਹੀਂ ਐਡ ਕਰਿਆ। ਹੁਣ ਹਲਕੇ ਹੱਥ ਨਾਲ ਇਸ ਨੂੰ ਮਿਲਾ ਲਵਾਂਗੇ, ਕਿਉਂਕਿ ਚੱਪਣ ਕੱਦੂਆਂ ਨੂੰ ਫਰਾਈ ਕਰਿਆ ਹੈ, ਇਹ ਥੋੜ੍ਹੇ ਜਿਹੇ ਨਰਮ ਵੀ ਹੋਏ ਹੋਏ ਨੇ। ਬਸ ਇਸ ਨੂੰ 2-3 ਮਿੰਟ ਲਈ ਤੜਕੇ ਵਿੱਚ ਪਕਾਉਣਾ ਹੈ ਤਾਂ ਜੋ ਸਾਰੇ ਮਸਾਲਿਆਂ ਦਾ ਫਲੇਵਰ ਇਸ ਵਿੱਚ ਆ ਜਾਵੇ। ਗੈਸ ਦੀ ਫਲੇਮ ਮੈਂ ਮੀਡੀਅਮ ਕਰਤੀ। ਮੀਡੀਅਮ ਫਲੇਮ 'ਤੇ ਇਸ ਨੂੰ 2-3 ਮਿੰਟ ਲਈ ਢੱਕ ਕੇ ਪਕਾ ਲਵਾਂਗੇ ਤਾਂ ਜੋ ਸਾਰੇ ਮਸਾਲਿਆਂ ਦਾ ਫਲੇਵਰ ਚੱਪਣ ਕੱਦੂਆਂ ਵਿੱਚ ਚੰਗੀ ਤਰ੍ਹਾਂ ਆ ਜਾਵੇ। ਹੁਣ 2-3 ਮਿੰਟ ਹੋ ਗਏ ਸੀ ਸਬਜ਼ੀ ਨੂੰ ਪੱਕਦੀ ਨੂੰ, ਸਬਜ਼ੀ ਨੇ ਤੇਲ ਵੀ ਛੱਡ ਦਿੱਤਾ। ਚੰਗੀ ਤਰ੍ਹਾਂ ਸਬਜ਼ੀ ਬਣ ਕੇ ਆਪਣੀ ਤਿਆਰ ਹੈ। ਬਹੁਤ ਹੀ ਵਧੀਆ ਸਬਜ਼ੀ ਆਪਣੀ ਬਣ ਕੇ ਤਿਆਰ ਹੋਈ ਆ। ਹੁਣ ਇਸ ਵਿੱਚ ਬਰੀਕ ਕੱਟਿਆ ਹੋਇਆ ਧਨੀਆ ਪਾ ਦੇਵਾਂਗੇ। ਧਨੀਆ ਪਾ ਕੇ ਇਸ ਨੂੰ ਹਲਕੇ ਹੱਥ ਨਾਲ ਮਿਲਾ ਦੇਵਾਂਗੇ। ਫਿਰ ਸਬਜ਼ੀ ਨੂੰ ਮੈਂ ਇੱਕ ਸਰਵਿੰਗ ਬਾਉਲ ਵਿੱਚ ਸਰਵ ਕਰ ਲਵਾਂਗੀ। ਸਬਜ਼ੀ ਨੂੰ ਮੈਂ ਇੱਕ ਸਰਵਿੰਗ ਬਾਉਲ ਵਿੱਚ ਸਰਵ ਕਰ ਲਿਆ ਸੀ। ਸਬਜ਼ੀ ਆਪਣੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਈ ਸੀ। ਤੁਸੀਂ ਵੀ ਇਹ ਮੇਰੇ ਤਰੀਕੇ ਨਾਲ ਸਬਜ਼ੀ ਬਣਾ ਕੇ ਦੇਖਿਓ। ਜੇਕਰ ਤੁਹਾਡੇ ਬੱਚੇ ਸਬਜ਼ੀ ਬਿਲਕੁਲ ਨਹੀਂ ਖਾਂਦੇ, ਇਸ ਤਰ੍ਹਾਂ ਜਦ ਤੁਸੀਂ ਮਲਾਈ ਪਾ ਕੇ ਸਬਜ਼ੀ ਬਣਾਓਗੇ ਤਾਂ ਤੁਹਾਡੇ ਬੱਚੇ ਵਾਰ-ਵਾਰ ਮੰਗ ਮੰਗ ਕੇ ਸਬਜ਼ੀ ਇਹ ਖਾਣਗੇ। ਸਬਜ਼ੀ ਦਾ ਕਲਰ ਬਹੁਤ ਹੀ ਵਧੀਆ ਆਇਆ ਸੀ। ਤੁਸੀਂ ਇਸ ਨੂੰ ਰੋਟੀ, ਨਾਨ, ਪਰੌਂਠੇ ਕਿਸੇ ਵੀ ਚੀਜ਼ ਨਾਲ ਸਰਵ ਕਰ ਸਕਦੇ ਹੋ। ਜੇਕਰ ਤੁਹਾਨੂੰ ਮੇਰੇ ਸਿੰਪਲ ਜਿਹੀ ਚੱਪਣ ਕੱਦੂਆਂ ਦੀ ਸਬਜ਼ੀ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।